ਹਾਂਜੀ, ਮੈਂ ਡਾਕਟਰ SP Singh Pannu, ਗੁਰੂ ਰਾਮਦਾਸ ਹਸਪਤਾਲ ਕਲਾਨੌਰ ਤੋਂ, ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਰੱਖੜੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹਾਂ ਅਤੇ ਨਾਲ ਹੀ ਇਹ ਸੰਦੇਸ਼ ਦਿੰਦਾ ਹਾਂ ਕਿ ਜਿਵੇਂ ਕਿ ਬਾਰਿਸ਼ਾਂ ਦਾ ਮੌਸਮ ਹੈ ਤਾਂ ਮਤਲਬ ਪਾਣੀ ਇਕੱਠਾ ਨਾ ਹੋਣ ਦਿਓ ਘਰ ਵਿੱਚ, ਕਿਉਂਕਿ ਇਸ ਤੋਂ ਤੁਹਾਨੂੰ ਪਤਾ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ। ਮੱਛਰ ਉੱਥੇ ਇਕੱਠਾ ਹੁੰਦਾ ਹੈ, ਉਸ ਤੋਂ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ। ਇਸ ਲਈ ਸਾਰੇ ਸੁਚੇਤ ਰਹੋ, ਪਾਣੀ ਇਕੱਠਾ ਨਾ ਹੋਣ ਦਿਓ ਅਤੇ ਤਿਉਹਾਰ ਨੂੰ ਸਾਰੇ ਰਲ ਮਿਲ ਕੇ ਖੁਸ਼ੀ ਨਾਲ ਮਨਾਓ।
ਡਾਕਟਰ ਸਾਹਿਬ, ਇਹਨਾਂ ਦੇ ਜਿਹੜੇ ਹੋ ਜਾਂਦਾ ਡੇਂਗੂ ਜਾਂ ਕੋਈ, ਇਹਦਾ ਸਿਸਟਮ ਕਿਵੇਂ ਪਤਾ ਲੱਗ ਜਾਂਦਾ?
ਦੇਖੋ ਜੀ, ਇਹ ਜਿਹੜਾ ਡੇਂਗੂ ਹੈ, ਇਹ ਜਿਹੜਾ ਮੱਛਰ ਹੁੰਦਾ ਹੈ ਦਿਨ ਵੇਲੇ ਕੱਟਦਾ ਜ਼ਿਆਦਾ, ਤੇ ਜਿਹੜਾ ਮਲੇਰੀਆ ਵਾਲਾ ਮੱਛਰ ਹੁੰਦਾ ਜ਼ਿਆਦਾ ਰਾਤ ਵੇਲੇ ਕੱਟਦਾ। ਤੇ ਇਹ ਲੱਛਣ ਉਹੀ ਨੇ, ਬੁਖਾਰ ਤੇ ਨਾਲ ਸਰੀਰ ਦਾ ਟੁੱਟਣਾ ਭੱਜਣਾ, ਸਿਰ ਦਰਦ ਅਤੇ ਹੋਰ ਇਹੋ ਜਿਹੇ ਲੱਛਣ ਜਿਹੜੇ ਹੁੰਦੇ ਨੇ, ਠੰਡ ਲੱਗਦੀ ਹੈ, ਇਹੋ ਜਿਹੇ ਲੱਛਣ ਆਉਂਦੇ ਨੇ। ਤਾਂ ਇਹ ਅਸੀਂ ਆਪਾਂ ਇਸ ਤੋਂ ਬਿਹਤਰ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪਾਣੀ ਇਕੱਠਾ ਨਾ ਹੋਣ ਦਿਓ, ਉਹਦੇ ਨਾਲ ਮੱਛਰ ਨਹੀਂ ਬਣੇਗਾ ਤਾਂ ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ।